ਉਹ ਹੋਰ ਕਿਵੇਂ ਆ ਜਤਰਿਆ? ਅੱਜ ਤਾਂ ਬਾਹਲਾ ਗੋ ਲੱਗਦਾ, ਟੈਕ ਦਾ ਹੀ ਆਉਂਦਾ।
ਨਾ ਤੇਥੋਂ ਮੈਂ ਖੁਸ਼ ਜਰ ਨਹੀਂ ਹੁੰਦਾ ਓਏ, ਲਾ ਦੇ ਨਜ਼ਰ ਪਾ ਦੇ ਮੰਜੇ ਤੇ ਫਿਰ ਹੋ ਜੀ ਚੌੜਾ। ਉਹ ਕਦੇ ਦਾ ਛੱਡ ਦਿਆ ਕਰ ਓਏ, ਕਾਲੀ ਜ਼ੁਬਾਨ ਆ ਰਿਹਾ ਤੇਰੀ ਕਾਲੀ ਜ਼ੁਬਾਨ ਦਾ ਕੀ ਪਤਾ ਇਕੱਠੇ ਚਲਾਈ ਗੋਲੀ ਬਣੂ ਕਿੱਧਰ ਨੂੰ ਚੱਲ ਜੇ।
ਆ ਤੂੰ ਕਿਉਂ ਦਿੱਤਾ ਹੁੰਦਾ ਹੁਣ ਸਾਰੀ ਸੂਈ ਕੁੱਤੀ ਵਾਂਗੂ ਪੈ ਗਿਆ।
ਦੇਖ ਲੈ ਟੀਕੇ ਢਿੱਡ ਤੇ ਲਵਾ ਨਹੀਂ ਹੋਣੇ।
ਇੱਕ ਤਾਂ ਬੰਦਾ ਤਾਰੀਫ ਕਰੇ।
ਉਹ ਬਸ ਕਰ ਭਰਾ, ਬਾਪ ਦੀ ਤਾਰੀਫ ਆਪਦੀ ਜੇਬ 'ਚ ਰੱਖ, ਕਿਤੇ ਹੋਰ ਕੰਮ ਆਊ।
ਆਏ ਬਹਿ ਜਾ।
ਉਹ ਖੜ ਜਾ, ਪਹਿਲਾਂ ਤੇਰਾ ਮੂੰਹ ਬਣਾ ਕੇ ਕੁੱਟ ਲਾ, ਕੀ ਪਤਾ ਘਰਦਿਆਂ ਤੈਨੂੰ ਸੈੱਲ ਵੱਧ ਕਰ ਜਾਣ।
ਇੰਨੀ ਛੇਤੀ ਕੀ ਇਹ ਬਦਨ ਘਟਣ ਨੂੰ ਟਾਈਮ ਵੀ ਸਾਲਿਆ।
ਉਹ 2 3 4 5 6 7।
ਨਾ ਤੂੰ ਮੇਰੀ ਨਜ਼ਰ ਨੂੰ ਕਹਿਣਾ, ਜਿੱਦਾਂ ਮੈਂ ਪਰਸੋਂ ਦੁੱਧ ਪਾਉਣ ਜਾਂਦਾ ਸੀ, ਜਦੋਂ ਤੂੰ ਪਿੱਛੋਂ ਬਾਈ ਮਾਰ ਕੇ ਗਿਆ ਵੀ ਸਕੂਟਰੀ ਦੁੱਧ ਵਾਂਗੂ ਚਮਕਦੀ ਆ, ਗਾਹਾਂ ਜਾ ਕੇ ਰੂੜੀ ਤੇ ਚੜ ਗਈ, ਨਾਲੇ ਦੁੱਧ ਡੋਲ ਗਿਆ ਨਾਲੇ ਸਕੂਟਰੀ ਟੁੱਟ ਗਈ।
ਹੂੰ ਹਾਂ, ਹਾਏ ਹਾਏ ਸੋਹਣਿਆ ਓਏ, ਆ ਤਾਂ ਸਕੂਟਰੀ ਦੁੱਧ ਵਾਂਗ ਚਮਕਾਈ ਪਈ ਆ। ਤੇਰੀ ਗਲਤੀ ਹੋਣੀ ਓਏ ਕੋਈ।
ਉਹ ਮੇਰੀ ਗਲਤੀ ਨੂੰ ਮੈਂ ਚੌਕੜੀ ਮਾਰ ਕੇ ਚਲਾਉਂਦਾ ਸੀ।
ਤੇਰੀਆਂ ਹਰਕਤਾਂ ਤੋਂ ਐਂ ਲੱਗਦਾ। ਹੋਰ ਸੁਣਾ।
ਹੋਰ ਕੀ ਸੁਣਾਵਾਂ, ਜਦੋਂ ਉਹਦੇ ਕੋੜਲੇ ਨਾਲ ਗਿਆ ਸੀ, ਤੈਨੂੰ ਇੱਕ ਕੁੜੀ ਦਿਖਾਈ ਸੀ, ਉਹ ਝਾਕਦੀ ਸੀ ਮੇਰੇ ਵੱਲ, ਇਹੋ ਜਿਹੀ ਨਜ਼ਰ ਲਾਈ ਮੁੜ ਕੇ ਕਾਲਜੀ ਨਹੀਂ ਆਈ।
ਆਹੋ ਤੇਰੇ ਵੱਲ ਝਾਕਦੀ ਸੀ ਵੱਡੇ ਸੈਰੀਮਾਨ ਵੱਲ, ਉਹਦੀ ਅੱਖ 'ਚ ਟੀਰ ਹੋਣਾ ਓਏ, ਤੈਨੂੰ ਭੁਲੇਖਾ ਪੈ ਗਿਆ ਹੋਣਾ।
ਭੁਲੇਖਾ ਮੈਨੂੰ? ਮੈਂ ਤਾਂ ਉੱਡਦੇ ਜਹਾਜ਼ ਦੀਆਂ ਸਵਾਰੀਆਂ ਗਿਣ ਕੇ ਦੱਸਦਾ।
ਉਹ ਫੇਰ ਵੀ ਪੰਜ ਸੱਤ ਕੁ ਦਾ ਫਰਕ ਰਹਿ ਜਾਂਦਾ ਹੋਊਗਾ, ਇੰਨੇ ਕੁ ਤਾਂ ਪਸਾਬ ਪਸੂਬ ਕਰਨ ਗਈਆਂ ਹੁੰਦੀਆਂ। ਹੱਥ ਜਹਾਜ਼ ਤੋਂ ਜ਼ਿਆਦਾ ਆ। ਪਿਛਲੇ ਸਿਆਲਾ ਜਦੋਂ ਤੂੰ ਨੰਬਰਦਾਰ ਦੇ ਮੁੰਡੇ ਨੂੰ ਏਅਰਪੋਰਟ ਤੇ ਛੱਡਣ ਗਿਆ ਸੀਗਾ, ਅੰਬੈਸੀ ਨੇ ਰੋਕ ਲਿਆ। ਉਦੋਂ ਦਾ ਉਹਨਾਂ ਦਾ ਟੱਬਰ ਵਿਚਾਰਾ ਕਦੇ ਕਿਹੜੇ ਬਾਬੇ ਕੋਲ ਜਾਂਦਾ, ਕਦੇ ਕਿਹੜੇ ਬਾਬੇ ਕੋਲ ਜਾਂਦਾ। ਉਹਨਾਂ ਨੂੰ ਕੌਣ ਦੱਸੇ ਵੀ ਰਾਹੂ ਕੇਤੂ ਦਾ ਨਾਂ ਲੈ ਗਿਆ। ਇੰਨੀ ਨਜ਼ਰ ਪੱਥਰ ਪਾੜਾ ਨਾ, ਮੈਨੂੰ ਤਾਂ ਲੱਗਦਾ ਗੁਲਾਬ ਸਿੱਧੂ ਨੇ ਗਾਣਾ ਤੇਰੇ ਤੇ ਹੀ ਲਿਖਿਆ।
ਕਿਹੜਾ ਗਾਣਾ?
ਆਹੀ ਅਖੇ ਲੋਕਾਂ ਦੀ ਨਜ਼ਰ ਬੁਰੀ ਏ, ਟਿੱਕੇ ਨਾਲ ਸਰਨਾ ਨਹੀਂ, ਉਹ ਸਰਨਾ ਟਿੱਕੇ ਨਾਲ ਵੀ ਨਹੀਂ, ਮੂੰਹ ਹੀ ਕਾਲਾ ਕਰਨਾ ਪਊਗਾ।
ਲੋਕਾਂ ਦੀ ਨਜ਼ਰ ਬੁਰੀ ਐ, ਟਿੱਕੇ ਨਾਲ ਸਰਨਾ ਨੀ।